ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਦੇ ਕਥਨ ਅਨੁਸਾਰ ਮਨੁੱਖ ਅਧੂਰਾ ਹੀ ਜੰਮਦਾ ਹੈ, ਤਨ ਕਰਕੇ ਵੀ ਮਨ ਕਰਕੇ ਵੀ। ਨਵੇਂ ਜਨਮੇ ਬੱਚੇ ਕੋਲ ਪੈਰ ਹਨ, ਚੱਲ ਨਹੀਂ ਸਕਦਾ। ਹੱਥ ਹੈਗੇ ਨੇ, ਕੁਝ ਵੀ ਨਹੀਂ ਕਰ ਸਕਦਾ। ਜ਼ਬਾਨ ਹੈ, ਅਜੇ ਬੋਲਣਾ ਵੀ ਕੋਈ ਨਹੀਂ। ਅੱਖਾਂ ਹੈਗੀਆਂ ਨੇ ਪਰ ਸਹੀ ਨਹੀਂ ਵੇਖ ਸਕਦੀਆਂ। ਮਾਂ ਦੀ ਗੋਦ ਦੇ ਚ ਹੈ ਪਰ ਇਤਨੀ ਵੀ ਸਮਝ ਨਹੀਂ ਹੈ ਮੇਰੀ ਮਾਂ ਹੈ। ਪਿਤਾ ਲਾਡ ਪਿਆਰ ਕਰ ਰਿਹਾ ਪਰ ਇਸ ਨੂੰ ਇਹ ਵੀ ਬੋਧ ਨਹੀਂ ਇਹ ਮੇਰਾ ਪਿਤਾ ਹੈ। ਹਰ ਪੱਖੋਂ ਇਹ ਬੱਚਾ ਅਧੂਰਾ ਹੈ, ਆਪਣੇ ਰਿਜ਼ਕ ਦੀ ਤਲਾਸ਼ ਵੀ ਨਹੀਂ ਕਰ ਸਕਦਾ, ਅਜੇ ਮੂੰਹ ਦੇ ਵਿੱਚ ਦੰਦ ਵੀ ਕੋਈ ਨਹੀਂ। ਸਹਿਜੇ ਸਹਿਜੇ ਇਹ ਭੋਜਨ ਦਾ ਪੁਤਲਾ ਭੋਜਨ ਦੇ ਰਾਹੀਂ ਇੱਕ ਦਿਨ ਅਡਲਟ ਹੋ ਜਾਂਦਾ ਹੈ, ਬਾਲਗ ਹੋ ਜਾਂਦਾ ਹੈ, ਸਰੀਰ ਕਰਕੇ ਮੁਕੰਮਲ ਹੋ ਜਾਂਦਾ ਹੈ। ਲੇਕਿਨ ਫਿਰ ਵੀ ਗੁਰਬਾਣੀ ਦੇ ਕਥਨ ਅਨੁਸਾਰ 40 ਸਾਲ ਤੱਕ ਸਰੀਰ ਵਿੱਚ ਵਿਕਾਸ ਹੁੰਦਾ ਰਹਿੰਦਾ ਹੈ, ਨਵੇਂ ਸੈੱਲ ਬਣਦੇ ਰਹਿੰਦੇ। 40 ਸੇ ਪੁਰ ਹੋਏ 85, ਪਗ ਖਿਸੇ ਸਠੀ ਕੇ ਬੁਢੇਪਾ ਆਵੇ। 40 ਸਾਲ ਤੇ ਜਾ ਕੇ ਸਰੀਰ ਪੂਰਨ ਤੌਰ ਤੇ ਪੂਰਾ ਹੋ ਜਾਂਦਾ ਹੈ। ਹੁਣ ਇਸ ਦੇ ਵਿੱਚ ਵਿਕਾਸ ਰੁਕ ਜਾਂਦਾ ਹੈ, ਹੁਣ ਲਹਾਈ ਹੈ, ਉਤਾਰ ਹੈ। ਸਹਿਜੇ ਸਹਿਜੇ ਸਰੀਰ ਸ਼ਿਥਲ ਹੋਏਗਾ, ਕੇਸ ਚਿੱਟੇ ਹੋਣਗੇ, ਬੁਢੇਪਾ ਪ੍ਰਗਟ ਹੋਵੇਗਾ। ਤਨ ਅਧੂਰਾ ਜੰਮਦਾ ਹੈ, ਪ੍ਰਕਿਰਤੀ ਉਸ ਨੂੰ ਪੂਰਾ ਕਰ ਦਿੰਦੀ ਹੈ। ਮਨ ਅਨੰਤ ਜਨਮਾਂ ਤੋਂ ਅਧੂਰਾ ਹੀ ਹੈ। ਮਨ ਤੋਂ ਮੁਰਾਦ ਹੈ ਵਿਚਾਰਾਂ ਦਾ ਪ੍ਰਵਾਹ, ਸੋਚਣੀ ਦਾ ਪ੍ਰਵਾਹ, ਯਾਦਾਂ ਦਾ ਪ੍ਰਵਾਹ। ਇਹ ਅਧੂਰਾ ਕਿਉਂ ਹੈ? ਇਹਦੇ ਵਿਚਾਰਾਂ ਵਿੱਚ ਸੰਸਾਰ ਤੇ ਹੈ, ਨਿਰੰਕਾਰ ਨਹੀਂ ਹੈ। ਇਹਦੀ ਸੋਚਣੀ ਦੇ ਵਿੱਚ, ਇਹਦੀ ਸਮਝ ਦੇ ਵਿੱਚ ਪਰਿਵਾਰ ਤੇ ਹੈ, ਕਰਤਾਰ ਨਹੀਂ ਹੈ। ਇਹਦੀਆਂ ਯਾਦਾਂ ਦੇ ਵਿੱਚ ਪਦਾਰਥ ਤੇ ਹੈ, ਪਰਮਾਤਮਾ ਨਹੀਂ ਹੈ। ਇਹਨੂੰ ਪਰਿਵਾਰ ਤੇ ਧਨ ਸੰਪਦਾ ਦੇ ਤੇ ਮਾਣ ਹੈ, ਪਰਮਾਤਮਾ ਤੇ ਮਾਣ ਨਹੀਂ ਹੈ।
ਇਹਨਾਂ ਚਾਰ ਸ਼ਕਤੀਆਂ ਦੇ ਮਜਮੂਏ ਨੂੰ ਹੀ ਮਨ ਕਹਿੰਦੇ ਨੇ। ਮਨ, ਬੁੱਧ, ਚਿੱਤ, ਅਹੰ। ਅਹੰ ਭਾਵ ਮੈਂ ਹਾਂ, ਇਹ ਮੇਰੇ ਵਿਚਾਰ ਨੇ, ਇਹ ਮੈਂ ਸੋਚ ਰਿਹਾ, ਇਹ ਮੈਂ ਯਾਦ ਕਰ ਰਿਹਾ, ਐਸਾ ਖਿਆਲ ਅੰਦਰ ਬਣਿਆ ਰਹਿੰਦਾ। ਇਹਨਾਂ ਚਾਰਾਂ ਵਿੱਚ ਜਿਸ ਦਿਨ ਪ੍ਰਮਾਤਮਾ ਆ ਜਾਂਦਾ ਹੈ, ਵਿਚਾਰਾਂ ਵਿੱਚ ਪਰਮਾਤਮਾ ਆ ਜਾਂਦਾ ਹੈ, ਸਮਝ ਦੇ ਵਿੱਚ ਪਰਮਾਤਮਾ ਆ ਜਾਂਦਾ ਹੈ, ਯਾਦਾਂ ਵਿੱਚ ਪਰਮਾਤਮਾ ਆ ਜਾਂਦਾ ਹੈ, ਤੇ ਫਿਰ ਮਨੁੱਖ ਮਾਣ ਵੀ ਪਰਮਾਤਮਾ ਤੇ ਕਰਦਾ ਹੈ। ਮਾਣ ਕਰੋ ਤੁਧ ਊਪਰੇ ਮੇਰੇ ਪ੍ਰੀਤਮ ਪਿਆਰੇ। ਕੱਲ ਤੱਕ ਮਾਣ ਸੀ ਇਸ ਨੂੰ ਜਵਾਨੀ ਦਾ, ਪਰਿਵਾਰ ਦਾ, ਬਾਹੂਬਲ ਦਾ, ਧਨ ਸੰਪਦਾ ਦਾ। ਅੱਜ ਇਸ ਨੂੰ ਮਾਣ ਤੇ ਹੈ, ਨਿਮਾਣੇ ਹੋ ਕੇ ਜੀਵਣਾ ਬੜਾ ਔਖਾ ਹੈ, ਪਰ ਮਾਣ ਹੈ ਪਰਮਾਤਮਾ ਤੇ। ਮਾਣ ਕਰੋ ਤੁਧ ਓਪਰੇ ਮੇਰੇ ਪ੍ਰੀਤਮ ਪਿਆਰੇ। ਤਾਣ ਮਾਣ ਦੀਬਾਣ ਸਾਚਾ ਨਾਨਕ ਕੀ ਪ੍ਰਭ ਟੇਕ। ਪਰਿਵਾਰ ਦਾ ਮਾਣ ਇੱਕ ਦਿਨ ਮਨੁੱਖ ਨੂੰ ਨਿਮਾਣਾ ਕਰ ਦਿੰਦਾ ਹੈ। ਧਨ ਸੰਪਦਾ, ਜਵਾਨੀ, ਤਾਕਤ ਦਾ ਮਾਣ ਇੱਕ ਦਿਨ ਨਿਮਾਣਾ ਕਰ ਦਿੰਦਾ ਹੈ, ਮਾਣ ਸਦੀਵੀ ਨਹੀਂ ਰਹਿੰਦਾ। ਪਰ ਜਿਹਨੂੰ ਪਰਮਾਤਮਾ ਤੇ ਮਾਣ ਹੈ ਔਰ ਇਸ ਮਾਣ ਦੀ ਪ੍ਰਾਪਤੀ ਹੋਈ ਹੈ ਜਿਸ ਨੂੰ, ਐਸਾ ਮਨੁੱਖ ਕਦੀ ਨਿਮਾਣਾ ਨਹੀਂ ਆਉਂਦਾ, ਕਦੀ ਨਿਤਾਣਾ ਨਹੀਂ ਆਉਂਦਾ, ਕਦੀ ਨਿਆਸਰਾ ਨਹੀਂ ਆਉਂਦਾ। ਉਹਨੂੰ ਸਦੀਵੀ ਓਟ ਲੱਭ ਜਾਂਦੀ ਹੈ, ਉਹਨੂੰ ਸਦੀਵੀ ਤਾਣ ਲੱਭ ਜਾਂਦਾ ਹੈ। ਇਸ ਵਾਸਤੇ ਉਸਦਾ ਮਾਣ ਵੀ ਸਦੀਵੀ ਬਣਿਆ ਰਹਿੰਦਾ ਹੈ। ਜਿਤਨੇ ਚਿਰ ਤੱਕ ਸੋਚਣੇ ਦੇ ਵਿੱਚ, ਵਿਚਾਰਾਂ ਦੇ ਵਿੱਚ, ਯਾਦਾਂ ਦੇ ਵਿੱਚ ਪਰਮਾਤਮਾ ਨਹੀਂ ਆਇਆ, ਮਨੁੱਖ ਅਧੂਰਾ ਹੈ, ਅਧੂਰਾ ਹੈ। ਅਧੂਰਾ ਜੰਮਦਾ ਹੈ, ਅਧੂਰਾ ਜੀਵਦਾ ਹੈ, ਇੱਕ ਦਿਨ ਅਧੂਰਾ ਹੀ ਮਰ ਜਾਂਦਾ ਹੈ। ਲੋਕੀ ਕਹਿੰਦੇ ਨੇ ਫਲਾਣਾ ਪੂਰਾ ਹੋ ਗਿਆ, ਪੂਰਾ ਹੋ ਗਿਆ। ਜੰਮਿਆ ਅਧੂਰਾ, ਜੀਵਿਆ ਅਧੂਰਾ, ਮਰ ਕੇ ਕਿਸ ਤਰ੍ਹਾਂ ਪੂਰਾ ਹੋ ਗਿਆ? ਹਰ ਇੱਕ ਦੀ ਇਤਨੀ ਸਮਝ ਦੇ ਤੇ ਹੈ ਕਿ ਮਨੁੱਖ ਪੂਰਨ ਹੋਣ ਵਾਸਤੇ ਆਇਆ ਹੈ।
ਪਰ ਪੂਰਾ ਕਿਵੇਂ ਹੋਵੇਗਾ ਇਹ ਇਸ ਨੂੰ ਸਮਝ ਨਹੀਂ, ਇਹ ਇਸ ਨੂੰ ਬੋਧ ਨਹੀਂ ਹੈ। ਅਧੂਰਾਪਨ ਅਖਰਦਾ ਹੈ, ਅਧੂਰਾਪਨ ਵਿਆਕੁਲ ਕਰਦਾ ਹੈ। ਮਨ ਦਾ ਬੇਚੈਨ ਹੋਣਾ, ਮਨ ਦਾ ਪਰੇਸ਼ਾਨ ਹੋਣਾ, ਮਨ ਦਾ ਚਿੰਤਾਤੁਰ ਹੋਣਾ, ਮਨ ਦਾ ਦੁਖੀ ਹੋਣਾ ਮਨ ਦੇ ਅਧੂਰੇ ਹੋਣ ਦੀ ਪਹਿਚਾਣ ਹੈ, ਮਨ ਦੇ ਅਧੂਰੇ ਹੋਣ ਦੀ ਨਿਸ਼ਾਨੀ ਹੈ। ਅਗਰ ਅੰਦਰ ਚਿੰਤਾ ਹੀ ਚੱਲਦੀ ਹੈ, ਫਿਕਰ ਹੀ ਚੱਲਦਾ ਹੈ, ਭੈ ਚੱਲਦਾ ਹੈ, ਹੋਰ ਤਰ੍ਹਾਂ ਤਰ੍ਹਾਂ ਦੇ ਵਿਕਾਰ ਚੱਲਦੇ ਨੇ, ਇਹ ਮਨ ਅਧੂਰਾ ਹੈ। ਔਰ ਜਿੰਨੇ ਚਿਰ ਤੱਕ ਮਨ ਪੂਰਾ ਨਹੀਂ ਹੁੰਦਾ, ਕੋਈ ਵੀ ਪੂਰਾ ਨਹੀਂ ਹੈ। ਤੇ ਮਨ ਕਿਵੇਂ ਪੂਰਾ ਹੋਵੇਗਾ? ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾ। ਪੂਰੇ ਦੇ ਗੁਣ ਗਾਉਂਦਿਆਂ ਗਾਉਂਦਿਆਂ ਇੱਕ ਦਿਨ ਪੂਰਾ ਹੋ ਗਿਆ। ਵਿਚਾਰਾਂ 'ਚ ਪਰਮਾਤਮਾ ਆ ਗਿਆ, ਸੋਚਣੀ 'ਚ ਪਰਮਾਤਮਾ ਆ ਗਿਆ, ਯਾਦਾਂ ਵਿੱਚ ਪਰਮਾਤਮਾ ਆ ਗਿਆ। ਹੁਣ ਮਾਣ ਵੀ ਪਰਮਾਤਮਾ ਤੇ ਪੂਰਾ ਹੋ ਗਿਆ। ਜਿਤਨੇ ਚਿਰ ਤੱਕ ਮਨੁੱਖ ਦਾ ਮਨ ਨਹੀਂ ਪੂਰਾ ਹੋਇਆ, ਜਨਮ ਮਰਨ ਚੱਲਦਾ ਰਹਿੰਦਾ ਹੈ, ਚੱਲਦਾ ਰਹਿੰਦਾ ਹੈ। ਇਹ ਯਾਤਰਾ ਬੜੀ ਲੰਬੀ ਹੋ ਜਾਂਦੀ ਹੈ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਭਇਆ ਦੇਸ ਲੰਮੇ। ਦੁੱਖ ਭੋਗਣ ਵਾਸਤੇ ਆਖਰ ਜਨਮ ਤੇ ਚਾਹੀਦਾ ਹੈ। ਜਮਾਂ ਦੀ ਮਾਰ ਜਨਮਾਂ ਦੀ ਮਾਰ ਹੈ। ਦੁੱਖ ਭੋਗਣ ਵਾਸਤੇ ਜਨਮ ਤੇ ਚਾਹੀਦਾ ਹੈ। ਜਨਮ ਮਰਨ ਹੀ ਦੁੱਖ ਹੈ, ਔਰ ਦੁੱਖ ਜਿਤਨਾ ਵੱਧ ਜਾਏ ਕੁੰਭੀ ਨਰਕ ਹੋ ਜਾਂਦਾ ਹੈ। ਨਰਕ ਕਿਹਨੂੰ ਕਹਿੰਦੇ ਨੇ? ਅਸਹਿ ਅਥਾਹ ਦੁੱਖ। ਸਵਰਗ ਕਿਸ ਨੂੰ ਕਹਿੰਦੇ ਨੇ? ਜੋ ਸੁੱਖ ਹੈ। ਨਾਮ ਜਪਦਿਆਂ ਜਪਦਿਆਂ ਮਨੁੱਖ ਇੱਕ ਦਿਨ ਸੁੱਖ ਦੁੱਖ ਦੋਹਾਂ ਤੋਂ ਉੱਚਾ ਉੱਠ ਕੇ ਆਨੰਦਮਈ ਅਵਸਥਾ 'ਚ ਪਹੁੰਚ ਜਾਂਦਾ ਹੈ, ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਹੈ, ਕਿਉਂਕਿ ਸੰਸਾਰ ਦੇ ਮਿਲੇ ਹੋਏ ਸੁੱਖ ਆਖਿਰ ਦੁੱਖ ਦੇ ਵਿੱਚ ਬਦਲਦਾ ਹੈ। ਆਨੰਦ ਸਿੱਧਾ ਪਰਮਾਤਮਾ ਤੋਂ ਮਿਲਦਾ ਹੈ, ਆਨੰਦ ਕਦੀ ਕਲੇਸ਼ ਦੇ ਚ ਨਹੀਂ ਬਦਲਦਾ। ਆਨੰਦ ਸੁੱਖ ਨਹੀਂ ਹੈ, ਸੁੱਖ ਤੇ ਪਦਾਰਥ ਤੋਂ ਵੀ ਮਿਲ ਜਾਂਦਾ ਹੈ, ਸੁੱਖ ਤੇ ਪਰਿਵਾਰ ਤੋਂ ਵੀ ਮਿਲ ਜਾਂਦਾ ਹੈ, ਸੁੱਖ ਤੇ ਧਨ ਸੰਪਦਾ ਤੋਂ ਵੀ ਮਨੁੱਖ ਲੈ ਲੈਂਦਾ ਹੈ। ਆਨੰਦ ਸਿੱਧਾ ਪਰਮਾਤਮਾ ਤੋਂ ਮਿਲਦਾ ਹੈ। ਇਸ ਵਾਸਤੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣੈ।
ਮਿਲਿਆ ਸੁੱਖ ਹੈ, ਇਸ ਨੂੰ ਆਨੰਦ ਕਹਿ ਰਿਹਾ ਹੈ। ਸੁੱਖ ਆ ਕੇ ਚਲਾ ਜਾਂਦਾ ਹੈ, ਆਨੰਦ ਆ ਕੇ ਨਹੀਂ ਜਾਂਦਾ। ਮਿਲਿਆ ਹੋਏ ਨਾ ਵਿਛੜੇ, ਨਹੀਂ ਵਿਛੜਦਾ। ਸੁੱਖ ਪਦਾਰਥਾਂ ਤੋਂ ਮਿਲ ਸਕਦਾ ਹੈ, ਆਨੰਦ ਪ੍ਰਮਾਤਮਾ ਤੋਂ ਮਿਲਦਾ ਹੈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਦਾ ਮਿਲਣਾ ਆਨੰਦ ਦਾ ਮਿਲਣਾ ਹੈ, ਪਰਮਾਤਮਾ ਦਾ ਮਿਲਣਾ ਆਨੰਦ ਦਾ ਮਿਲਣਾ। ਤੋ ਤਨ ਨੂੰ ਪਦਾਰਥ ਮਿਲ ਗਏ ਤੇ ਤਨ ਪੂਰਾ ਹੋ ਗਿਆ, ਮਨ ਨੂੰ ਪਰਮਾਤਮਾ ਮਿਲ ਗਿਆ ਤੇ ਮਨ ਪੂਰਾ ਹੋ ਗਿਆ। ਐਸੇ ਪੂਰਨ ਪੁਰਖ ਦੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਬਾਣੀ ਦੇ ਸੰਸਕ੍ਰਿਤੀ ਸ਼ਲੋਕਾਂ ਵਿੱਚ ਲੱਛਣ ਬਿਆਨ ਕਰਦੇ ਨੇ। ਅਧੂਰੇ ਦੇ ਵੀ ਲੱਛਣ ਨੇ, ਚਿੰਤਾ ਚ ਹੋਵੇਗਾ, ਫਿਕਰ ਚ ਹੋਵੇਗਾ, ਅਧੂਰਾ ਮਨੁੱਖ। ਆਨੰਦ ਦੇ ਚ ਹੈ, ਇਹ ਪੂਰਨ ਪੁਰਖ ਹੈ ਔਰ ਇਹਦੇ ਚੋਂ ਹੀ ਕੁਝ ਲੱਛਣ ਪ੍ਰਗਟ ਹੋਣਗੇ। ਪਹਿਲਾ ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨ ਹੈ। ਉਹਦੀ ਜ਼ਬਾਨ ਤੇ ਪਰਮਾਤਮਾ ਦਾ ਨਾਮ ਵਸਿਆ ਹੋਇਆ ਹੁੰਦਾ ਹੈ। ਵਾਹਿਗੁਰੂ ਵਾਹਿਗੁਰੂ ਜ਼ਬਾਨ ਰਟਦੀ ਪਈ ਹੈ, ਵਾਹਿਗੁਰੂ ਵਸਿਆ ਕੋਈ ਨਹੀਂ। ਵਾਹਿਗੁਰੂ ਵਸ ਗਿਆ, ਪਹਿਚਾਨ ਰਸ ਆਏਗਾ, ਆਨੰਦ ਆਏਗਾ। ਅਗਰ ਰਸ ਆਉਣ ਲੱਗ ਪਿਆ ਤਾਂ ਪਰਮਾਤਮਾ ਦਾ ਨਾਮ ਰਸਨਾ ਤੇ ਵਸ ਗਿਆ, ਵਰਨਾ ਨਹੀਂ। ਪਹਿਲਾ ਲੱਛਣ ਉਹਦੀ ਰਸਨਾ ਤੇ ਪ੍ਰਭੂ ਵਸਿਆ ਹੁੰਦਾ ਹੈ। ਇਸ ਵਾਸਤੇ ਉਹਦੇ ਕੋਲ ਵਾਕ ਸਿੱਧੀ ਆਉਂਦੀ ਹੈ, ਉਹ ਜੋ ਵੀ ਬੋਲਦਾ ਹੈ ਵਿਅਰਥ ਨਹੀਂ ਜਾਂਦਾ। ਉਹਦਾ ਵਾਕ ਕੰਮ ਕਰਦਾ ਹੈ। ਸਤਿਗੁਰਾਂ ਦੀ ਬਾਣੀ ਉਸ ਦੀ ਤਸਦੀਕ ਕਰਦੀ ਹੈ। ਸਾਧੂ ਬੋਲੇ ਸਹਿਜ ਸੁਭਾਇ, ਸਾਧ ਕਾ ਬੋਲਾ ਬਿਰਥਾ ਨਾ ਜਾਏ। ਨਹੀਂ ਵਿਅਰਥ ਜਾਂਦਾ, ਕੰਮ ਕਰਦਾ ਹੈ, ਉਹ ਬੋਲ ਖਾਲੀ ਨਹੀਂ ਜਾਂਦਾ। ਦੂਜਾ ਲੱਛਣ ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣੈ। ਦੂਜਾ ਉਹਦੇ ਲਈ ਦੁੱਖ ਸੁੱਖ ਏਕ ਸਮਾਨ, ਜੈਸਾ ਦੁੱਖ ਵੈਸਾ ਹੀ ਸੁੱਖ, ਜੈਸਾ ਸੁੱਖ ਵੈਸਾ ਹੀ ਦੁੱਖ। ਸੁੱਖ ਦੀ ਵੀ ਲੋੜ ਹੈ, ਯਕੀਨ ਜਾਣੋ ਦੁੱਖ ਦੀ ਵੀ ਲੋੜ ਹੈ। ਬਿਨਾਂ ਦੁੱਖ ਦੀ ਚੋਟ ਤੋਂ ਵੀ ਮਨੁੱਖ ਜਾਗਦਾ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਕੇਤਿਆਂ ਦੁੱਖ ਭੂਖ ਸਦਮਾਰ, ਐ ਭੈ ਦਾਤ ਤੇਰੀ ਦਾਤਾਰ। ਦੁੱਖ ਨੂੰ ਵੀ ਅਨੇਕਾਂ ਦਾਤਾਂ ਦੇ ਚੋਂ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਇੱਕ ਦਾਤ ਹੈ।
ਤਬਲੇ ਤੇ ਚੋਟ ਨਾ ਕਰੀਏ ਤਾਲ ਨਹੀਂ ਨਿਕਲਦੇ, ਸਿਤਾਰ ਨੂੰ ਜ਼ਰਬ ਨਾ ਪਹੁੰਚਾਈਏ ਨਗਮਾ ਨਹੀਂ ਨਿਕਲਦਾ, ਸੰਗੀਤ ਨਹੀਂ ਨਿਕਲਦਾ। ਮਨੁੱਖ ਵੀ ਐਸਾ, ਜਿੰਨੇ ਚਿਰ ਤੱਕ ਇਹਨੂੰ ਕੋਈ ਚੋਟ ਨਾ ਲੱਗੇ ਇਹਦੀ ਜ਼ਬਾਨ ਤੋਂ ਵਾਹਿਗੁਰੂ ਨਹੀਂ ਨਿਕਲਦਾ, ਨਹੀਂ ਨਿਕਲਦਾ। ਇੱਕ ਆਲਮ ਤੇ ਐਸਾ ਕਹਿੰਦਾ ਹੈ, ਜ਼ਖਮ ਜਬ ਵੀ ਕੋਈ ਜ਼ਿਹਨੋ ਦਿਲ ਪੇ ਲਗਾ, ਜ਼ਿੰਦਗੀ ਕੀ ਤਰਫ ਇੱਕ ਦਰੀਚਾ ਖੁਲਾ। ਕਹਿੰਦਾ ਜਦ ਵੀ ਮੇਰੇ ਤੇ ਕਿਸੇ ਵੀ ਦੁੱਖ ਨੇ ਚੋਟ ਕੀਤੀ ਹੈ, ਜ਼ਿੰਦਗੀ ਨੂੰ ਕੋਈ ਨਵਾਂ ਰਸਤਾ ਮਿਲਿਆ ਹੈ, ਕੋਈ ਨਵਾਂ ਦਰਵਾਜ਼ਾ ਖੁੱਲਿਆ ਹੈ, ਕੋਈ ਨਵੀਂ ਸਮਝ ਮਿਲੀ ਹੈ। ਹਰ ਦੁੱਖ ਨੇ ਮੈਨੂੰ ਨਵਾਂ ਬੋਧ ਦਿੱਤਾ ਹੈ, ਨਵਾਂ ਰਸਤਾ ਦਿੱਤਾ ਹੈ। ਜ਼ਖਮ ਜਬ ਵੀ ਕੋ ਜ਼ਿਹਨੋ ਦਿਲ ਪੇ ਲਗਾ, ਜ਼ਿੰਦਗੀ ਕੀ ਤਰਫ ਇੱਕ ਦਰੀਚਾ ਖੁਲਾ, ਹਮ ਵੀ ਗੋਇਆ ਕਿਸੀ ਸਾਜ਼ ਕੇ ਤਾਰ ਹੈਂ, ਚੋਟ ਖਾਤੇ ਰਹੇ ਗੁਨਗੁਨਾਤੇ ਰਹੇ। ਜ਼ਿੰਦਗੀ ਵੀ ਇੱਕ ਸਾਜ਼ ਹੈ, ਬਿਨਾਂ ਜ਼ਰਬ ਤੋਂ ਇਹਦੇ ਚੋਂ ਵੀ ਰੱਬੀ ਸੰਗੀਤ ਨਹੀਂ ਨਿਕਲਦਾ, ਰੱਬੀ ਨਗਮਾ ਨਹੀਂ ਨਿਕਲਦਾ। ਸ਼ੇਖ ਸਾਦੀ ਦੀ ਇੱਕ ਲੰਬੀ ਚੌੜੀ ਨਜ਼ਮ ਹੈ, ਉਹਦੇ 'ਚ ਇੱਕ ਭਾਵ ਹੈ, ਇੱਕ ਨਿੱਕਾ ਜਿਹਾ। ਸਭ ਤੋਂ ਜ਼ਿਆਦਾ ਉਹ ਮਨੁੱਖ ਦੁਖੀ ਹੈ ਜਿਹੜਾ ਕਦੀ ਦੁਖੀ ਨਹੀਂ ਹੋਇਆ। ਇਹ ਮੈਨੂੰ ਪੜ੍ਹ ਕੇ ਹੈਰਾਨਗੀ ਹੋਈ ਵੀ ਇਹ ਫਕੀਰ ਕਹਿ ਕੀ ਰਿਹਾ। ਸਭ ਤੋਂ ਜ਼ਿਆਦਾ ਰੂਹੇ ਜ਼ਮੀਨ ਤੇ ਉਹ ਦੁਖੀ ਹੈ। ਕੌਣ ਦੁਖੀ ਹੈ? ਜਿਹਨੂੰ ਕਦੀ ਦੁੱਖਾਂ ਦੀ ਚੋਟ ਲੱਗੀ ਨਹੀਂ, ਅਨਾੜੀ ਰਹਿ ਜਾਏਗਾ। ਕੁਮ੍ਹਾਰ ਭਾਂਡਾ ਬਣਾਉਂਦਾ ਹੈ, ਘੜਾ ਜਾਂ ਕੁਛ ਵੀ, ਫਿਰ ਉਸ ਨੂੰ ਥਪਥਪਾਉਂਦਾ ਹੈ, ਥਪਕੀ ਦਿੰਦਾ ਹੈ, ਥੱਪੜ ਮਾਰਦਾ ਹੈ, ਉਹਦੇ ਚੋਂ ਵਿੰਗ ਕੱਢਦਾ ਹੈ। ਤੇ ਮਿੱਟੀ ਦਾ ਘੜਾ ਜਾਂ ਸੁਰਾਹੀ ਪਿਆਲੀ ਇਹ ਆਖੇ ਤੂੰ ਹੁਣ ਥੱਪੜ ਕਿਉਂ ਮਾਰਦਾ ਹੈ? ਅਗਰ ਕਿਧਰੇ ਇਸ ਮਿੱਟੀ ਦੀ ਸੁਰਾਹੀ ਕੋਲ ਜ਼ਬਾਨ ਹੋਵੇ ਔਰ ਸਮਝ ਹੋਵੇ, ਅਕਲ ਹੋਵੇ, ਉਹਨੂੰ ਸਮਝਾਇਆ ਜਾ ਸਕਦਾ ਹੈ ਤੇਰੇ ਵਿੰਗ ਕੱਢਣ ਵਾਸਤੇ ਹੀ ਤੈਨੂੰ ਥੱਪੜ ਮਾਰੇ ਜਾ ਰਿਹਾ। ਫਿਰ ਕੁਮ੍ਹਾਰ ਉਸ ਨੂੰ ਅੱਗ ਦੇ ਚ ਪਾਉਂਦਾ ਹੈ ਤੇ ਹੁਣ ਘੜਾ ਰੋਵੇ, ਸੁਰਾਹੀ ਰੋਵੇ, ਆਖੇ ਲੈ ਹੁਣ ਤੂੰ ਮੈਨੂੰ ਅੱਗ ਦੇ ਚ ਪਾਉਣ ਲੱਗਾ ਹੈ, ਤੈਨੂੰ ਪਕਾਉਣ ਵਾਸਤੇ, ਤਾਂ ਕਿ ਤੇਰੇ ਚ ਪਾਣੀ ਟਿਕ ਸਕੇ। ਐ ਘੜੇ ਤੂੰ ਕੱਚਾ ਹੈ, ਪਾਣੀ ਨਹੀਂ ਟਿਕ ਸਕੇਗਾ, ਤੈਨੂੰ ਪਕਾਉਣਾ ਹੈ। ਸੰਸਾਰ ਦੇ ਦੁੱਖ ਮਨੁੱਖ ਨੂੰ ਪਕਾਉਂਦੇ ਨੇ, ਹਰ ਦੁੱਖ ਕੋਈ ਨਵਾਂ ਦਰਵਾਜ਼ਾ ਖੋਲ੍ਹਦਾ ਹੈ। ਜੋ ਇਸ ਢੰਗ ਨਾਲ ਆਏ ਹੋਏ ਦੁੱਖ ਦਾ ਸਵਾਗਤ ਕਰਦਾ ਹੈ, ਇੱਕ ਦਿਨ ਦੁੱਖ ਸੁੱਖ ਦੋਹਾਂ ਤੋਂ ਉੱਚਾ ਉੱਠ ਜਾਂਦਾ ਹੈ ਔਰ ਆਨੰਦਮਈ ਅਵਸਥਾ ਨੂੰ ਪ੍ਰਾਪਤ ਕਰਦਾ ਹੈ। ਨਰਕ ਸਵਰਗ ਦੋਹਾਂ ਤੋਂ ਜੋ ਹੈ ਉੱਚਾ ਉੱਠ ਜਾਂਦਾ ਹੈ। ਤੋ ਮਹਾਰਾਜ ਕਹਿੰਦੇ ਨੇ ਦੂਜਾ ਉਸ ਦਾ ਲੱਛਣ ਹੈ, ਉਹਦੇ ਲਈ ਗਿਆਨ ਐਸਾ ਹੈ ਕਿ ਉਹ ਦੁੱਖ ਸੁੱਖ ਏਕ ਸਮਾਨ ਕਰਕੇ ਸਮਝਦਾ ਹੈ। ਦੁੱਖ ਸੁੱਖ ਏਕ ਸਮਾਨ, ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣੈ। ਤੀਸਰਾ ਲੱਛਣ ਉਸਦਾ ਹੈ, ਉਹਦੀ ਦਇਆ ਸਾਰਿਆਂ ਜੀਵਾਂ ਤੇ, ਉਹ ਦਇਆ ਕਰਦਾ ਨਹੀਂ, ਦਇਆ ਉਹਦੇ ਚੋਂ ਨਿਕਲਦੀ ਹੈ। ਭਾਵੇਂ ਕੋਈ ਹੋਵੇ ਭਾਵੇਂ ਨਾ ਹੋਵੇ, ਖਿੜੇ ਹੋਏ ਫੁੱਲ ਦੇ ਚੋਂ ਤੇ ਮਹਿਕ ਨਿਕਲਦੀ ਹੈ, ਸੁਹੱਪਣ ਨਿਕਲਦਾ ਹੈ। ਭਾਵੇਂ ਕੋਈ ਵੇਖਣ ਵਾਲਾ ਹੈ ਤੇ ਭਾਵੇਂ ਨਹੀਂ, ਭਾਵੇਂ ਕੋਈ ਸੁਗੰਧ ਮਾਣਨ ਵਾਲਾ ਹੈ ਭਾਵੇਂ ਨਹੀਂ, ਪਰ ਮਹਿਕ ਤੇ ਡੁੱਲ ਡੁੱਲ ਕੇ ਪੈਂਦੀ ਹੈ, ਸੁਹੱਪਣ ਤੇ ਡੁੱਲ ਡੁੱਲ ਕੇ ਪੈਂਦਾ ਹੈ। ਪੂਰਨ ਪੁਰਖ ਦੇ ਅੰਦਰੋਂ ਦਇਆ ਡੁੱਲ ਡੁੱਲ ਕੇ ਪੈਂਦੀ ਹੈ। ਦੋ ਨੁਕਤੇ ਬੜੇ ਧਿਆਨ ਨਾਲ ਸੁਣਨਾ। ਚੋਰ ਦੇ ਅੰਦਰ, ਵਿਕਾਰੀ ਦੇ ਅੰਦਰ ਵਿਕਾਰ ਹਰ ਵਕਤ ਚੱਲਦਾ ਹੈ, ਚੋਰੀ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਏ, ਕਿਉਂਕਿ ਹਰ ਜਗ੍ਹਾ ਚੋਰੀ ਕਰਨ ਦਾ ਮੌਕਾ ਨਹੀਂ ਹੈ, ਹਰ ਇੱਕ ਜਗ੍ਹਾ ਕਤਲ ਕਰਨ ਦਾ ਮੌਕਾ ਨਹੀਂ ਹੈ, ਹਰ ਇੱਕ ਜਗ੍ਹਾ ਦੁਰਾਚਾਰ ਕਰਨ ਦਾ ਅਵਸਰ ਨਹੀਂ ਹੈ। ਬੜੇ ਧਿਆਨ ਨਾਲ ਸੁਣਨਾ। ਇੱਕ ਪੇਸ਼ਾਵਰ ਕਾਤਲ ਦੇ ਅੰਦਰ ਕਤਲ ਦੀ ਭਾਵਨਾ ਤੇ ਹਰ ਵਕਤ ਚੱਲਦੀ ਹੈ, ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਏ। ਇੱਕ ਚੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ, ਹਰ ਵਕਤ ਚੱਲਦੀ ਹੈ, ਭਾਵੇਂ ਉਹ ਕਿਧਰੇ ਵੀ ਬੈਠਾ ਹੋਵੇ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਏ। ਇੱਕ ਦੁਰਾਚਾਰੀ ਦੇ ਅੰਦਰ ਦੁਰਾਚਾਰ ਹਰ ਵਕਤ ਚੱਲਦਾ ਹੈ, ਹਰ ਵਕਤ ਚੱਲਦਾ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦਾ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਏ। ਇੱਕ ਸੰਤ ਦੇ ਅੰਦਰ ਦਇਆ ਹਰ ਵਕਤ ਚੱਲਦੀ ਹੈ, ਪਰਉਪਕਾਰ ਹਰ ਵਕਤ ਚੱਲਦਾ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦਾ ਹੈ ਜਿੱਥੇ ਕਿਸੇ ਨੂੰ ਲੋੜ ਪੈ ਜਾਏ। ਉਮੀਦ ਹੈ ਗੱਲ ਸਮਝਦੇ ਚਾਹੀਏ। ਇਹ ਨਹੀਂ ਕਿ ਸੰਤ ਦੇ ਅੰਦਰ ਕਿਸੇ ਵਕਤ ਦਇਆ ਆਉਂਦੀ ਹੈ ਤੇ ਕਿਸੇ ਵਕਤ ਨਹੀਂ ਆਉਂਦੀ।
ਪੂਰਨ ਪੁਰਖ ਦੇ ਅੰਦਰ ਕਿਸੇ ਵਕਤ ਦਇਆ ਹੁੰਦੀ ਹੈ ਤੇ ਕਿਸੇ ਵਕਤ ਨਹੀਂ, ਐਸਾ ਨਹੀਂ ਹੈ, ਹਰ ਵਕਤ ਆਉਂਦੀ ਹੈ। ਇੱਕ ਪੂਰਨ ਪੁਰਖ ਦੇ ਅੰਦਰ ਦਇਆ ਹਰ ਵਕਤ ਚੱਲਦੀ ਹੈ, ਪਰਉਪਕਾਰ ਹਰ ਵਕਤ ਚੱਲਦਾ ਹੈ। ਕ੍ਰਿਤ ਵਿੱਚ ਉਦੋਂ ਪ੍ਰਗਟ ਹੁੰਦਾ ਜਿੱਥੇ ਲੋੜ ਪੈ ਜਾਏ, ਕਿੱਥੇ ਪਰਉਪਕਾਰ ਕਰਨਾ ਹੈ, ਕਿੱਥੇ ਦਇਆ ਨੂੰ ਕ੍ਰਿਤ ਦੇਣੀ ਹੈ। ਇਸੇ ਤਰ੍ਹਾਂ ਇੱਕ ਦੁਰਾਚਾਰੀ ਦੇ ਅੰਦਰ ਦੁਰਾਚਾਰ ਹਰ ਵਕਤ ਚੱਲਦਾ ਹੈ, ਹਰ ਵਕਤ ਚੱਲਦਾ ਹੈ। ਕ੍ਰਿਤ ਵਿੱਚ ਉੱਥੇ ਪ੍ਰਗਟ ਹੁੰਦਾ ਹੈ ਜਿੱਥੇ ਇਸ ਨੂੰ ਮੌਕਾ ਮਿਲ ਜਾਏ। ਵਿਦਵਾਨ ਤੇ ਐਸਾ ਵੀ ਕਹਿੰਦੇ ਨੇ, ਚੋਰੀ ਛੋਟੀ ਵੱਡੀ ਹੋ ਸਕਦੀ ਹੈ, ਚੋਰ ਸਾਰੇ ਇੱਕੋ ਜਿਹੇ ਆਉਂਦੇ ਨੇ, ਇੱਕੋ ਜਿਹਾ। ਇਸ ਵਾਸਤੇ ਪੰਜਾਬੀ ਤੇ ਆਮ ਇੱਕ ਮੁਹਾਵਰਾ ਹੈ, ਕੱਖ ਦੀ ਚੋਰੀ ਲੱਖ ਦੀ ਚੋਰੀ ਇੱਕੋ ਜਿਹੀ। ਕਿਉਂ? ਇੱਕ ਨੇ ਲੱਖਾਂ ਚੁਰਾ ਲਏ ਨੇ, ਇੱਕ ਨੇ ਸਿਰਫ ਕੱਖ ਚੁਰਾਇਆ, ਕਿ ਦੋਵੇਂ ਬਰਾਬਰ ਕਿਸ ਤਰ੍ਹਾਂ ਹੋ ਗਏ? ਕਾਨੂੰਨ ਦੀ ਦ੍ਰਿਸ਼ਟੀ, ਸਮਾਜ ਦੀ ਦ੍ਰਿਸ਼ਟੀ ਭਾਵੇਂ ਬਰਾਬਰ ਨਾ ਹੋਣ, ਧਰਮ ਦੀ ਦ੍ਰਿਸ਼ਟੀ 'ਚ ਬਰਾਬਰ ਨੇ। ਜਿਹਨੂੰ ਮੌਕਾ ਛੋਟਾ ਮਿਲਿਆ ਉਹਨੇ ਕੱਖ ਚੁਰਾਇਆ, ਜਿਹਨੂੰ ਮੌਕਾ ਵੱਡਾ ਮਿਲਿਆ ਉਹਨੇ ਲੱਖ ਚੁਰਾਇਆ। ਗੱਲ ਤੇ ਮੌਕੇ ਦੀ ਹੈ। ਚੋਰੀ ਤੇ ਉਸਦੇ ਅੰਦਰ ਹੈ ਸੀ, ਅਗਰ ਉਸਨੂੰ ਵੱਡਾ ਮੌਕਾ ਮਿਲ ਜਾਏ ਤਾਂ ਲੱਖ ਵੀ ਚੁਰਾ ਸਕਦਾ, ਕਿਉਂਕਿ ਮੌਕਾ ਵੱਡਾ ਨਹੀਂ। ਤੇ ਮੌਕੇ ਵੱਡੇ ਹਰ ਵਕਤ ਉਪਲਬਧ ਨਹੀਂ ਹੁੰਦੇ, ਮੌਕੇ ਵੱਡੇ ਤਾਕਤਵਰ ਨੂੰ ਉਪਲਬਧ ਹੁੰਦੇ ਨੇ। 2.5 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ, ਪਰ ਇਤਿਹਾਸ ਵਿੱਚ ਉਹਨੂੰ ਕਾਤਲ ਨਹੀਂ ਆਖਿਆ ਜਾਂਦਾ, ਡਿਕਟੇਟਰ ਆਖਿਆ ਜਾਂਦਾ। ਇੱਕ ਬੰਦੇ ਦਾ ਕਾਤਲ ਕਾਤਲ ਹੋ ਜਾਂਦਾ ਹੈ, 2.5 ਕਰੋੜ ਬੰਦਿਆਂ ਦਾ ਕਾਤਲ ਬਾਦਸ਼ਾਹ ਹੋ ਜਾਂਦਾ ਹੈ, ਡਿਕਟੇਟਰ ਹੋ ਜਾਂਦਾ ਹੈ। ਇੱਕ ਦੀ ਜੇਬ ਕੱਟਣ ਵਾਲਾ ਚੋਰ ਹੋ ਜਾਂਦਾ ਹੈ, ਸਾਰੇ ਮੁਲਕ ਦੀ ਜੇਬ ਕੱਟਣ ਵਾਲਾ ਹੁਕਮਰਾਨ ਹੋ ਜਾਂਦਾ ਹੈ, ਮਿਨਿਸਟਰ ਹੋ ਜਾਂਦਾ ਹੈ, ਬਾਦਸ਼ਾਹ ਹੋ ਜਾਂਦਾ ਹੈ। ਜੋ ਛੋਟੀ ਚੋਰੀ ਕੀਤੀ ਹੈ, ਜਿਸਨੇ ਕੱਖ ਚੁਰਾਇਆ, ਉਸ ਨੂੰ ਮੌਕਾ ਛੋਟਾ ਮਿਲਿਆ, ਉਹਦੇ ਕੋਲ ਸਮਰੱਥਾ ਛੋਟੀ ਹੈ। ਅਗਰ ਇਹਦੀ ਸਮਰੱਥਾ ਵੱਧ ਜਾਏ, ਇਹਨੂੰ ਮੌਕਾ ਵੱਡਾ ਮਿਲ ਜਾਏ, ਲੱਖ ਵੀ ਚੁਰਾ ਸਕਦਾ ਹੈ। ਇਸ ਵਾਸਤੇ ਬਿਲਕੁਲ ਠੀਕ ਹੈ, ਕੱਖ ਦੀ ਚੋਰੀ ਲੱਖ ਦੀ ਚੋਰੀ ਇੱਕੋ ਜਿਹਾ।
ਚੋਰੀ ਛੋਟੀ ਵੱਡੀ ਹੋ ਸਕਦੀ ਹੈ, ਚੋਰ ਸਾਰੇ ਇੱਕੋ ਜਿਹੇ ਹੁੰਦੇ ਨੇ। ਬਦਮਾਸ਼ੀ ਛੋਟੀ ਵੱਡੀ ਹੋ ਸਕਦੀ ਹੈ, ਬਦਮਾਸ਼ ਸਾਰੇ ਇੱਕੋ ਜਿਹੇ ਨੇ। ਕਤਲ ਛੋਟੇ ਵੱਡੇ ਹੋ ਸਕਦੇ ਨੇ, ਕਾਤਲ ਸਾਰੇ ਇੱਕੋ ਜਿਹੇ ਨੇ। ਇੱਕ ਨੂੰ ਮੌਕਾ ਛੋਟਾ ਮਿਲਿਆ, ਛੋਟਾ ਕੰਮ ਕੀਤਾ, ਇੱਕ ਨੂੰ ਮੌਕਾ ਵੱਡਾ ਮਿਲਿਆ, ਕੰਮ ਵੱਡਾ ਕਰ ਬੈਠਾ। ਤੋ ਬੜੇ ਧਿਆਨ ਨਾਲ ਸੁਣਨਾ, ਚੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ, ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਏ। ਇੱਕ ਪੂਰਨ ਪੁਰਖ ਦੇ ਅੰਦਰ ਦਇਆ ਹਰ ਵਕਤ ਚੱਲਦੀ ਹੈ, ਹਰ ਵਕਤ ਉਸ ਦਾ ਹਿਰਦਾ ਦਇਆ ਨਾਲ ਭਰਿਆ ਹੁੰਦਾ ਹੈ, ਪਰਉਪਕਾਰ ਨਾਲ ਭਰਿਆ ਹੁੰਦਾ ਹੈ। ਕ੍ਰਿਤ ਦੇ ਵਿੱਚ ਪਰਉਪਕਾਰ ਉੱਥੇ ਪ੍ਰਗਟ ਹੁੰਦਾ ਜਿੱਥੇ ਲੋੜ ਪੈ ਜਾਏ। ਕ੍ਰਿਤ ਦੇ ਵਿੱਚ ਦਇਆ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਲੋੜ ਪੈ ਜਾਏ। ਇਸ ਵਾਸਤੇ ਇਹ ਮਤਲਬ ਨਹੀਂ ਹੈ ਕਿ ਪੂਰਨ ਪੁਰਖ ਦੇ ਅੰਦਰ ਕਿਸੇ ਵਕਤ ਦਇਆ ਆਉਂਦੀ ਹੈ ਤੇ ਕਿਸੇ ਵਕਤ ਨਹੀਂ ਆਉਂਦੀ, ਹਰ ਵਕਤ ਆਉਂਦੀ ਹੈ। ਹਰ ਵਕਤ ਉਸ ਦੇ ਅੰਦਰ ਪਰਉਪਕਾਰ ਦੀ ਬਿਰਤੀ ਆਉਂਦੀ ਹੈ। ਦਇਆ ਨਾਲ ਉਸਦਾ ਹਿਰਦਾ ਹਰ ਵਕਤ ਭਰਿਆ ਹੁੰਦਾ ਹੈ। ਤਾਂ ਹੀ ਤੇ ਜਿੱਥੇ ਲੋੜ ਪੈ ਜਾਂਦੀ ਹੈ ਦਇਆ ਪ੍ਰਗਟ ਹੋ ਜਾਂਦੀ ਹੈ, ਜਿੱਥੇ ਲੋੜ ਪੈ ਜਾਂਦੀ ਹੈ ਉੱਥੇ ਪਰਉਪਕਾਰ ਪ੍ਰਗਟ ਹੋ ਜਾਂਦਾ ਹੈ। ਤੋ ਸਤਿਗੁਰ ਫਰਮਾਨ ਪਏ ਕਰਦੇ ਨੇ, ਤੀਸਰਾ ਲੱਛਣ, ਦਿਆਲੰ ਸਰਬੱਤਰ ਜੀ ਪੰਚ ਦੋਖ ਵਿਵਰਜਤੇ। ਮੈਂ ਪੜ੍ਹ ਰਿਹਾ ਸੀ ਜਦ ਅਮਰੀਕਾ ਆਜ਼ਾਦ ਹੋਇਆ ਤੇ ਉਸਦਾ ਪਹਿਲਾ ਪ੍ਰੈਜ਼ੀਡੈਂਟ ਬਣਿਆ ਸਦਰ ਲਿੰਕਨ। ਅਜੇ ਵੀ ਅਮਰੀਕਨ ਉਸਦਾ ਬੜਾ ਸਤਿਕਾਰ ਕਰਦੇ ਨੇ, ਸਨਮਾਨ ਕਰਦੇ ਨੇ। ਕਹਿੰਦੇ ਨੇ ਪਾਰਲੀਮੈਂਟ ਹਾਊਸ ਜਾ ਰਿਹਾ ਸੀ, ਆਪਣੀ ਬੱਗੀ ਤੇ ਬੈਠਿਆ ਹੋਇਆ, ਉਦੋਂ ਕਾਰਾਂ ਨਹੀਂ ਸਨ। ਰਸਤੇ ਵਿੱਚ ਦਲਦਲ ਵਿੱਚ ਫਸਿਆ ਹੋਇਆ ਸੀ ਇੱਕ ਸੂਰ। ਰਥਵਾਈ ਨੂੰ ਆਖਿਆ ਰੋਕ ਰਥ, ਬੱਗੀ ਰੋਕ। ਰੋਕੀ ਉਸਨੇ, ਆਪ ਉਤਰਿਆ, ਦਲਦਲ ਵਿੱਚੋਂ ਸੂਰ ਨੂੰ ਕੱਢਿਆ। ਤੋ ਕੁਦਰਤੀ ਕੱਪੜੇ ਖਰਾਬ ਹੋ ਗਏ, ਹੱਥ ਪੈਰ ਖਰਾਬ ਹੋ ਗਏ। ਦਇਆ ਅੰਦਰ ਇਤਨੀ ਸੀ, ਕੋਚਵਾਨ ਨੂੰ ਨਹੀਂ ਆਖਿਆ, ਬੱਗੀ ਚਲਾਉਣ ਵਾਲੇ ਨੂੰ ਨਹੀਂ ਆਖਿਆ ਤੂੰ ਕੱਢ। ਕਿਉਂ? ਬੱਗੀ ਚਲਾਣਾ ਇਸ ਦਾ ਕੰਮ ਹੈ, ਦਲਦਲ ਵਿੱਚ ਜਾ ਕੇ ਸੂਅਰ ਨੂੰ ਕੱਢਣਾ ਇਹਦਾ ਕੰਮ।